ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬਠਿੰਡਾ ਦੇ ਸ਼ਹੀਦ ਭਾਈ ਮਨੀ ਸਿੰਘ ਦੀ ਸਰਕਾਰੀ ਹਸਪਤਾਲ 'ਚ ਕਬਾੜ ਵਿੱਚ ਖੜੀ ਗੱਡੀ ਦੇ ਡੀਜ਼ਲ ਪਾਉਣ ਦੇ ਮਾਮਲੇ ਸ਼ਿਕਾਇਤਕਰਤਾ ਨੇ ਖੋਲ੍ਹੇ ਭੇਦ। ਦੱਸਿਆ 25 ਤੋਂ 30 ਲੱਖ ਰੁਪਏ ਦਾ ਘੁਟਾਲਾ ਦੱਸਿਆ ਜਾ ਰਿਹਾ ਹੈ। ਕਹਿੰਦੀ ਸਰਕਾਰੇ ਤੇਰੇ ਰੰਗ ਨਿਆਰੇ, ਇਹ ਨਵਾਂ ਕਾਰਨਾਮਾ ਇੱਕ ਸਾਹਮਣੇ ਆ ਰਿਹਾ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਰਹਿਤ ਸਰਕਾਰ ਚਲਾਈਆਂ ਜਾ ਰਹੀਆਂ ਹਨ, ਪਰ ਇੱਕ ਵੱਡੇ ਘੁਟਾਲਾ ਸਾਹਮਣੇ ਆ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਨੇ ਦੱਸਿਆ ਕਿ ਡੀਜ਼ਲ ਦੇ ਫਰਜ਼ੀ ਬਿੱਲ ਬਣਾ ਕੇ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਾਇਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਕੰਪਿਊਟਰ ਆਪਰੇਟਰ ਜਗਜੀਤ ਸਿੰਘ ਨੇ ਐਸਐਮਓ ਦੁਆਰਾ ਫਰਜ਼ੀ ਬਿੱਲ ਬਣਵਾ ਕੇ ਕਬਾੜ ਗੱਡੀ ਦੇ ਡੀਜ਼ਲ ਬਿੱਲ ਬਣਵਾਏ ਗਏ ਤੇ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਘੁੱਦਾ ਪਿੰਡ ਦੇ ਨਿਵਾਸੀ ਹਰਤੇਜ ਸਿੰਘ ਭੁੱਲਰ, ਜੋ ਕਿ ਆਮ ਆਦਮੀ ਪਾਰਟੀ ਦੇ ਭ੍ਰਿਸ਼ਟਾਚਾਰ ਰੋਕੂ ਟੀਮ ਦੇ ਬਠਿੰਡਾ ਦੇ ਆਗੂ ਹਨ, ਇਹਨਾਂ ਵੱਲੋਂ ਸਾਰੇ ਘੁਟਾਲਿਆਂ ਦਾ ਮਸਲਾ ਉਜਾਗਰ ਕੀਤਾ ਗਿਆ ਹੈ। ਇਸ ਤਰੀਕੇ ਦੇ ਨਾਲ ਬਠਿੰਡਾ ਸਰਕਾਰੀ ਹਸਪਤਾਲ ਵਿੱਚ ਓਪੀਡੀ ਦੇ ਫਰਜ਼ੀ ਪਰਚੀਆਂ ਕੱਟੀਆਂ ਗਈਆਂ ਤੇ ਵੱਧ ਰਕਮ ਲੈ ਕੇ ਘੱਟ ਰਕਮ ਦੀਆਂ ਪਰਚੀਆਂ ਕੱਟ ਕੇ ਸਰਕਾਰ ਨੂੰ ਲੁੱਟ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਲੱਖਾਂ ਰੁਪਏ ਦੇ ਫਰਜ਼ੀ ਤਰੀਕੇ ਨਾਲ ਡੀਜ਼ਲ ਗੱਡੀਆਂ 'ਚ ਪਵਾ ਕੇ ਸਰਕਾਰੀ ਚੂਨਾ ਲਾਇਆ ਗਿਆ ਹੈ। ਇਸ ਮਾਮਲੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਗੱਡੀ ਕਬਾੜ ਦੇ ਵਿੱਚ ਖੜੀ ਨਜ਼ਰ ਆਉਂਦੀ ਹੈ, ਪਰ ਉਸ ਦਾ ਬਿੱਲ ਤੇਲ ਵਿੱਚ ਪਾਇਆ ਜਾਂਦਾ ਹੈ, ਜੋ ਕਿ ਇੱਕ ਬਹੁਤ ਵੱਡਾ ਘੁਟਾਲਾ ਸਾਹਮਣੇ ਆ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਨੇ ਦੱਸਿਆ ਕਿ ਜਦੋਂ ਮੈਂਬਰਾਂ ਨੇ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਲੇਬਲ ਤੇ ਪੜਤਾਲ ਸ਼ੁਰੂ ਕੀਤੀ, ਇਸ ਘੁਟਾਲੇ ਦੇ ਪਤਾ ਲੱਗਾ ਤਾਂ ਹੁਣ ਇਸ ਘੁਟਾਲੇ ਨੂੰ ਲੈ ਕੇ ਵਿਜੀਲੈਂਸ ਬਠਿੰਡਾ ਨੂੰ ਸਾਰੇ ਰਿਕਾਰਡ ਜਾਂਚ ਲਈ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਹਾਇਤਾ ਵਿਭਾਗ ਦੇ ਸੀਨੀਅਰ ਐਸਐਮਓ ਨੇ ਡਾਕਟਰ ਗੁਰਮੇਲ ਸਮੇਤ ਡਾਟਾ ਆਪਰੇਟਰ ਜਗਮੀਤ ਸਿੰਘ ਸਹਾਇਕ ਲੜਕੇ ਨੂੰ ਸਨਮਾਨ ਸਸਪੈਂਡ ਕਰਨ ਦੇ ਆਰਡਰ ਜਾਰੀ ਕਰ ਦਿੱਤੇ ਗਏ ਹਨ। ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਸ ਮਾਮਲੇ ਵਿੱਚ ਐਸਐਮਓ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਘੁਟਾਲੇ ਨਵੇਂ ਤੋਂ ਨਵੇਂ ਆਉਂਦੇ ਨਜ਼ਰ ਆਉਂਦੇ ਹਨ, ਕਿਉਂਕਿ ਜਿੱਥੇ ਹਸਪਤਾਲਾਂ ਦੇ ਵਿੱਚ ਮਰੀਜ਼ ਇੱਕ ਮਦਦ ਦੇ ਗੁਹਾਰ ਲੈ ਕੇ ਆਉਂਦੇ ਹਨ, ਪਰ ਜਿੱਥੇ ਹੀ ਬਾੜੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਉੱਥੇ ਫਿਰ ਕੀ ਬਣ ਸਕਦਾ ਹੈ। ਪਹਿਲਾਂ ਹੀ ਸਰਕਾਰ ਵੱਲੋਂ ਇਹਨਾਂ ਹਸਪਤਾਲਾਂ ਦੇ ਰੱਖ ਰਖਾਅ ਲਈ ਕਰੋੜਾਂ ਅਰਬਾਂ ਰੁਪਏ ਖਰਚ ਕੀਤੇ ਜਾਂਦੇ ਹਨ, ਪਰ ਜਦੋਂ ਇਹੋ ਜਿਹੇ ਘੁਟਾਲੇ ਹੁੰਦੇ ਹਨ ਤਾਂ ਆਪਣੇ ਆਪ ਦੇ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦੇ ਹਨ ਕਿ ਲੋਕ ਕਿੱਥੇ ਜਾਣ, ਕਿਉਂਕਿ ਸਰਕਾਰ ਵੱਲੋਂ ਤਾਂ ਭ੍ਰਿਸ਼ਟਾਚਾਰ ਰਹਿਤ ਕਰਨ ਦੇ ਲਈ ਕੋਸ਼ਿਸ਼ਾਂ ਜਾਰੀ ਹਨ, ਪਰ ਇੱਕ ਘੁਟਾਲੇ ਨੇ ਇੱਕ ਨਵਾਂ ਸਵਾਲੀਆ ਨਿਸ਼ਾਨ ਪੈਦਾ ਕਰ ਦਿੱਤਾ ਵੀ ਕਿਵੇਂ ਇੱਕ ਕਬਾੜ ਗੱਡੀ ਖੜੀ ਦੇ ਵਿੱਚ ਕਿਵੇਂ ਬਿੱਲ ਪਾਏ ਜਾਂਦੇ ਹਨ ਤੇ ਘੁਟਾਲੇ ਕੀਤੇ ਜਾਂਦੇ ਹਨ। ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ਬਾਨੀ, ਕਿਵੇਂ ਦੱਸਦੇ ਹਨ, ਕਿਵੇਂ ਮਿਲੀ ਇਹ ਜਾਣਕਾਰੀ ਤੇ ਉਹਨਾਂ ਨੇ ਜਾਂਚ ਕੀਤੀ ਤੇ ਗੱਲ ਸਾਹਮਣੇ ਆਈ। ਆਓ ਤੁਹਾਨੂੰ ਸੁਣਾਉਂਦੇ ਹਾਂ। ਇਹ ਘਟਨਾ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿਵੇਂ ਘੁਟਾਲੇ ਕੀਤੇ ਜਾ ਰਹੇ ਸਨ ਵੱਡੀ ਪੱਧਰ ਤੇ ਫਰਜ਼ੀਵਾੜੇ ਦਾ ਵਿੱਚ, ਜਿਵੇਂ ਗੱਡੀ ਦੇ ਵਿੱਚ ਤੇਲ ਘੱਟ ਪਾਉਣਾ ਤੇ ਬਿੱਲ ਵੱਧ ਪਵਾ ਕੇ ਲੈ ਕੇ ਆਉਣਾ, ਇੱਕ ਆਪਦੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ, ਕਿਉਂਕਿ ਹੁਣ ਵਿਜੀਲੈਂਸ ਤੇ ਜਾਂਚ ਦੇ ਅਧੀਨ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਵਿਜੀਲੈਂਸ ਜਾਂਚ ਕਰਕੇ ਇਸ ਤੇ ਕੀ ਕਾਰਵਾਈ ਹੁੰਦੀ ਹੈ ਅਤੇ ਕੀ ਨਤੀਜੇ ਨਿਕਲਦੇ ਹਨ ਅਤੇ ਕੌਣ ਘੁਟਾਲਿਆਂ ਦੇ ਵਿੱਚ ਕੌਣ-ਕੌਣ ਸ਼ਾਮਲ ਹੁੰਦੇ ਨੇ, ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੋਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ਬਾਨੀ।
ਕੀ ਨਾਂ ਤੁਹਾਡਾ ਜੀ?
ਹਰਤੇਜ ਭੁੱਲਰ ਸਰ, ਪਿੰਡ ਕੁੱਦਾ।
ਅੱਛਾ, ਇਹ ਕੀ ਮਾਮਲਾ ਚੱਕਿਆ ਤੁਸੀਂ ਜਿਹੜਾ ਹੈਗਾ?
ਮਾਮਲਾ ਸਰ, ਇਹ ਸਿਵਲ ਹਸਪਤਾਲ ਬਠਿੰਡਾ 'ਚ ਡੀਜ਼ਲ ਘਪਲਾ ਹੋਇਆ 28/8/2024 ਤੋਂ ਲੈ ਕੇ 30 ਅਪ੍ਰੈਲ 2025 ਤੱਕ। ਤੇ ਤੁਹਾਨੂੰ ਦੱਸ ਦਈਏ ਸਰ, ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜੀ ਜ਼ੀਰੋ ਟੋਲਰੈਂਸ ਨੀਤੀ ਆ, ਉਹ ਤੇ ਪਹਿਰਾ ਦਿੰਦੇ ਹੋਏ ਸਾਡੀ ਟੀਮ ਬਣੀ ਹੋਈ ਆ ਬਠਿੰਡਾ ਜ਼ਿਲ੍ਹੇ ਦੀ ਤੇ ਕਰਪਸ਼ਨ ਦੇ ਖਿਲਾਫ ਉਹ ਤੇ ਅਸੀਂ ਕੰਮ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਰਕਰ ਵੀ ਆ ਤੇ ਮੈਂ ਐਨਜੀਓ ਦਾ ਸਲਾਹਕਾਰ ਵੀ ਆ ਸਰ। ਹਾਂਜੀ।
ਇਹ ਕਦੋਂ ਪਤਾ ਲੱਗਿਆ?
ਸਰ, ਸਾਨੂੰ ਇਹ ਜਨਵਰੀ 'ਚ ਕਿਸੇ ਨੇ ਦੱਸਿਆ ਸੀ, ਜਨਵਰੀ 2025 'ਚ, ਵੀ ਸਿਵਲ ਹਸਪਤਾਲ ਬਠਿੰਡਾ ਵਿਖੇ ਡੀਜ਼ਲ 'ਚ ਘਪਲੇ ਹੋ ਰਹੇ ਆ। ਤੇ ਉਸ ਤੋਂ ਬਾਅਦ ਸਰ ਅਸੀਂ ਪੂਰਾ ਮੈਂ ਵੈਰੀਫਾਈ ਕੀਤਾ ਆਪ ਜਾ ਕੇ ਸਾਡੀ ਟੀਮ ਨਾਲ, ਸਾਨੂੰ ਪਤਾ ਲੱਗਿਆ ਵੀ ਹਾਂ ਹੈਗਾ। ਸਰ, ਮਾਰਚ ਐਂਡ ਤੱਕ ਸਾਡੇ ਕੋਲ ਸਾਰੇ ਪ੍ਰੂਫ ਆ ਗਏ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹ ਸੋਚਿਆ ਵੀ ਮੰਤਰੀ ਸਾਹਿਬ ਨੂੰ ਮਿਲਦੇ ਹਾਂ, ਸਿਹਤ ਮੰਤਰੀ ਸਾਹਿਬ ਨੂੰ।
ਕੀ ਕੀ ਪ੍ਰੂਫ ਕੀ ਸੀਗੇ ਉਹ?
ਪ੍ਰੂਫ ਸਰ, ਬਿੱਲ ਸੀ ਸਾਡੇ ਕੋਲੇ, ਡੀਜ਼ਲ ਦੇ ਬਿੱਲ ਸੀ ਸਰ।
ਕੀ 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 ਕੀਤਾ, ਘਪਲਾ ਕੀ ਕੀਤਾ ਸੀ?
ਘਪਲਾ ਡੀਜ਼ਲ ਦੇ ਵਿੱਚ ਕੰਡਮ ਗੱਡੀਆਂ 'ਚ ਸਰ ਡੀਜ਼ਲ ਪਾਇਆ ਗਿਆ, ਪ੍ਰਾਈਵੇਟ ਗੱਡੀਆਂ 'ਚ ਡੀਜ਼ਲ ਪਾਇਆ ਗਿਆ। ਜਿਹੜੀਆਂ ਗੱਡੀਆਂ ਨਾਮੋ ਨਿਸ਼ਾਨ ਨਹੀਂ ਸਰ, ਉਹ ਗੱਡੀਆਂ 'ਚ ਨੰਬਰ ਬਦਲ ਬਦਲ ਕੇ ਡੀਜ਼ਲ ਪਾਇਆ ਗਿਆ ਸਰ। ਠੀਕ ਹੈ, ਹਸਪਤਾਲ ਦੀਆਂ ਸਰ ਕੁੱਲ ਚਾਰ ਗੱਡੀਆਂ ਤੇ ਇਹਨਾਂ ਨੇ ਡੀਜ਼ਲ ਦਿਖਾ ਰੱਖਿਆ 80 ਗੱਡੀਆਂ 'ਚ ਨੰਬਰ ਬਦਲ ਬਦਲ ਕੇ, ਤੇ ਆਹ ਘਪਲਾ ਹੋਇਆ ਸਰ ਵੱਡਾ। ਬਾਕੀ ਰਸੀਦਾਂ ਦੇ ਵਿੱਚ ਘਪਲਾ ਹੋਇਆ ਪਿਆ ਜਿਹੜਾ, ਤੇ ਬਾਕੀ ਅਸੀਂ ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ ਸਰ, ਤੇ ਉਹ ਜਲਦੀ ਵੀ ਜਾਂਚ ਕਰ ਰਹੀ ਹੈ ਵਿਜੀਲੈਂਸ, ਤੇ ਸਾਨੂੰ ਉਮੀਦ ਆ ਵੀ ਜਲਦੀ ਕਾਰਵਾਈ ਹੋਊਗੀ ਇਸ ਚੀਜ਼ ਤੇ।
ਪਤਾ ਲੱਗ ਗਿਆ, ਉਸ ਤੋਂ ਬਾਅਦ ਫਿਰ ਅੱਗੇ ਤੁਸੀਂ ਕਿਸ ਤਰੀਕੇ ਜਿਹੜੀ ਕਾਰਵਾਈ ਲਿਖ ਕੇ ਦਿੱਤੀ ਹੈ, ਕਿਹਨੂੰ ਕਿਹਨੂੰ ਕੰਪਲੇਂਟ ਭੇਜੀ ਹੈ?
ਅਸੀਂ ਸਰ ਸਿਹਤ ਮੰਤਰੀ ਨੂੰ ਮਿਲੇ ਆ 2 ਅਪ੍ਰੈਲ 2025 ਨੂੰ, ਉਹਨਾਂ ਨੂੰ ਧਿਆਨ ਚ ਲਿਆਂਦਾ ਸਮੇਤ ਪ੍ਰੂਫ, ਤੇ ਡੀਸੀ ਸਾਹਿਬ ਆਪਣੇ ਬਹੁਤ ਇਮਾਨਦਾਰ ਸ਼ੌਕਤ ਪਰੀ ਜੀ, ਉਹਨਾਂ ਦੇ ਵੀ ਅਸੀਂ ਧਿਆਨ ਚ ਲਿਆਂਦਾ 3 ਅਪ੍ਰੈਲ ਨੂੰ, ਉਹਨਾਂ ਨੇ ਜਾਂਚ ਨੂੰ ਅੱਗੇ ਵਧਾਇਆ। ਉਸ ਤੋਂ ਬਾਅਦ ਸਰ 7 ਤਰੀਕ ਨੂੰ ਇਹ ਚਿੱਠੀ ਕੱਢਦੇ ਡਾਕਟਰ ਗੁਰਮੇਲ ਸਿੰਘ ਨੂੰ, ਜੋ ਕਿ ਬਣਦੀ ਨਹੀਂ ਸੀ, ਵੀ ਤੇਰੀ ਸ਼ਿਕਾਇਤ ਆਈ ਆ। ਠੀਕ ਹੈ, ਜੇ ਚਿੱਠੀ ਕੱਢਣੀ ਸੀ, ਇਨਕੁਆਰੀ ਟੀਮ ਆਉਂਦੀ, ਨਾਲ ਲੈ ਕੇ ਆਉਂਦੀ ਚਿੱਠੀ ਵੀ ਆਹ ਕੰਪਲੇਂਟ ਆਈ ਆ। 8 ਤਰੀਕ ਨੂੰ ਛੁੱਟੀ ਸੀ ਸਰ, 8 ਅਪ੍ਰੈਲ ਨੂੰ ਸਾਰਾ ਦਿਨ ਰਿਕਾਰਡ ਨਾਲ ਛੇੜਛਾੜ ਹੁੰਦੀ ਰਹੀ। 9 ਤਰੀਕ ਨੂੰ ਇਨਕੁਆਰੀ ਟੀਮ ਦੇ ਜਿਹੜਾ ਸੀਗਾ ਚੰਦਰ ਸ਼ੇਖਰ, ਸਿਵਲ ਸਰਜਨ ਫਰੀਦਕੋਟ, ਬਹੁਤ ਵਧੀਆ ਇਮਾਨਦਾਰ ਬੰਦਾ, ਉਹਦੀ ਡਿਊਟੀ ਲੱਗੀ ਸੀ, ਮੈਂਬਰ ਸੀ ਉਹ। ਉਹਨਾਂ ਦੀ ਮੈਨੂੰ ਕਾਲ ਆਉਂਦੀ 8 ਵਜੇ ਵੀ ਭੁੱਲਰ ਸਾਹਿਬ, ਮੈਂ ਤੁਹਾਡੀ ਕੰਪਲੇਂਟ ਤੇ ਬਠਿੰਡੇ ਆ ਰਿਹਾ। ਮੈਂ ਕਿਹਾ ਸਰ, ਤੁਹਾਨੂੰ ਮੇਰੀ ਕੰਪਲੇਂਟ ਦਾ ਕੀ ਪਤਾ ਲੱਗਿਆ, ਮੈਂ ਕੀਤੀ ਆ? ਕਹਿੰਦਾ ਮੈਨੂੰ ਪਤਾ ਲੱਗ ਗਿਆ, ਹਾਲਾਂਕਿ ਨਾਮ ਦੱਸਣਾ ਨਹੀਂ ਬਣਦਾ। ਠੀਕ ਹੈ ਸਰ। ਉਸ ਤੋਂ ਬਾਅਦ ਮੈਨੂੰ ਸ਼ਾਮ ਨੂੰ ਫੋਨ ਆਉਂਦਾ ਡਾਕਟਰ ਚੰਦਰ ਸ਼ੇਖਰ ਦਾ 9 ਵਜੇ ਰਾਤ ਨੂੰ, 8 ਵਜੇ, 9 ਤਰੀਕ ਨੂੰ 8 ਵਜੇ ਰਾਤ ਨੂੰ। ਉਹਨਾਂ ਨੇ ਮੈਨੂੰ ਕਿਹਾ ਵੀ ਵੱਡਾ ਘਪਲਾ ਹੋਇਆ ਡੀਜ਼ਲ 'ਚ, ਤੇਰੀ ਜਾਣਕਾਰੀ ਸਹੀ ਸੀ। ਮੈਂ ਕਿਹਾ ਸਰ ਕਿੰਨਾ ਕੁ? ਕਹਿੰਦਾ ਅਪਰੋਕਸੀਮੇਟ 20 ਤੋਂ 30 ਲੱਖ ਦਾ। ਉਹਨਾਂ ਨੇ ਅੰਦਾਜ਼ਾ ਜਿਹਾ ਦੱਸਤਾ ਇੱਕ। ਠੀਕ ਹੈ ਸਰ, ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ 7:54 ਮਿੰਟ ਤੇ ਅਸੀਂ ਮੇਲ ਕਰਤੀ, ਜਿਹੜੇ ਇਨਕੁਆਇਰੀ ਦਾ ਮੁਖੀ ਸੀ, ਚਾਹੇ ਉਹਨੂੰ ਸਿਹਤ ਮੰਤਰੀ ਨੂੰ ਕਰਤੀ ਹੋਵੇ। ਤੇ ਮੈਂ ਕਿਹਾ ਸਰ ਹੁਣ ਕੀ ਬਣੂਗਾ? ਕਹਿੰਦਾ ਬੰਦਾ ਤੜਕੇ ਸਸਪੈਂਡ ਹੋ ਜਾਊ, ਐਡਾ ਵੱਡਾ ਘਪਲਾ। ਪਰ ਉਸ ਤੋਂ ਬਾਅਦ ਸਰ ਕੁਝ ਨਹੀਂ ਹੋਇਆ। ਠੀਕ ਆ, ਅਸੀਂ 19 ਤਰੀਕ ਨੂੰ ਇਹ ਤਲਵੰਡੀ ਦੀ ਬਦਲੀ ਕਰਤੀ ਗੁਰਮੇਲ ਦੀ, ਸਾਡੇ ਰੌਲਾ ਪਾਉਣ ਤੋਂ ਬਾਅਦ, ਠੀਕ ਹੈ ਜੀ, ਜ਼ਿਲ੍ਹੇ ਦੇ ਵਿੱਚ ਹੀ। ਤੇ ਨਹੀਂ ਤਾਂ ਕੋਈ ਕਲਾਸ 4 ਦੀ ਡਿਊਟੀ 'ਚ ਲਾਪਰਵਾਹੀ ਵਰਤੀ ਜਾਵੇ ਡਾਕਟਰ ਤੋਂ, ਉਹਨੂੰ ਸਸਪੈਂਡ ਕੀਤਾ ਜਾਂਦਾ। ਐਡੀ ਵੱਡੀ ਲਾਪਰਵਾਹੀ ਹੋਣ ਦੇ ਬਾਵਜੂਦ ਵੀ ਉਹਨੂੰ ਤਲਵੰਡੀ ਲਾਇਆ। ਫਿਰ ਮੈਂ ਰੌਲਾ ਪਾਇਆ, ਫਿਰ ਆਰਡਰ ਕੈਂਸਲ ਕਰਤੇ। ਫਿਰ 30 ਅਪ੍ਰੈਲ ਨੂੰ ਚੱਕ ਕੇ ਸੁਨਾਮ ਲਾਤਾ ਜੀ। ਠੀਕ ਹੈ, ਹੋਰ ਕੁਝ ਨਹੀਂ ਕੀਤਾ, ਬੰਦਾ ਸਸਪੈਂਡ ਸੀ ਵੀ ਚੰਡੀਗੜ੍ਹ ਦਫ਼ਤਰ ਬਣਾਉਂਦੇ। ਫਿਰ ਅਸੀਂ ਆਖਿਆ ਜੀ ਚਲੋ ਸਿਹਤ ਵਿਭਾਗ ਦੇ ਅਫਸਰਾਂ ਦਾ ਸਾਨੂੰ ਵਿਸ਼ਵਾਸ ਨਹੀਂ ਰਿਹਾ, ਠੀਕ ਹੈ, ਜਿਹੜੇ ਉੱਚ ਅਧਿਕਾਰੀ ਆ, ਕਿਉਂਕਿ ਮਿਲੀ ਭੁਗਤ ਬਿਨਾਂ ਦਾ ਕੰਮ ਹੁੰਦਾ ਨਹੀਂ ਸਰ, ਇੰਨਾ ਟਾਈਮ ਖੜਦਾ ਨਹੀਂ। ਫਿਰ ਅਸੀਂ 1/5/2025 ਨੂੰ ਚੀਫ ਵਿਜੀਲੈਂਸ ਪ੍ਰਵੀਨ ਕੁਮਾਰ ਸਿਨਹਾ ਨੂੰ ਮੈਂ ਜਾ ਕੇ ਚੰਡੀਗੜ੍ਹ ਮਿਲਿਆ, ਮੋਹਾਲੀ 68 ਸੈਕਟਰ 'ਚ। ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਤੇ ਨਾਲੇ ਉਹਨਾਂ ਸਾਨੂੰ ਸ਼ਾਬਾਸ਼ੀ ਦਿੱਤੀ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ, ਸਾਨੂੰ ਦੱਸੋ। ਉਹਨਾਂ ਨੇ ਜਾਂਚ ਨੂੰ ਜਾ ਕੇ ਅੱਗੇ ਵਧਾਇਆ। ਫਿਰ ਜਾਂਚ ਬਠਿੰਡੇ ਆਈ, ਇਹਨਾਂ ਨੇ ਸਾਨੂੰ ਬੁਲਾਇਆ, ਠੀਕ ਆ। ਸਾਨੂੰ ਬਠਿੰਡਾ ਵਿਜੀਲੈਂਸ ਤੇ ਬਹੁਤ ਵਿਸ਼ਵਾਸ ਹੈ ਕਿਉਂਕਿ ਅਸੀਂ ਪਹਿਲਾਂ ਵੀ ਕੇਸ ਦਿੱਤੇ ਆ ਤੇ ਇਮਾਨਦਾਰੀ ਨਾਲ ਕੰਮ ਕਰਦੇ ਆ ਸਰ।
ਕੀ ਕਾਰਵਾਈ ਚਾਹੁੰਦੇ ਹੋ ਇਹਨਾਂ ਦੇ ਖਿਲਾਫ ਹੁਣ?
ਸਰ, ਕਾਰਵਾਈ ਤਾਂ ਇਹੀ ਆ ਵੀ ਜਾਂਚ ਕਰਕੇ ਜੋ ਵੀ ਹੈਗੇ ਡਾਕਟਰ ਗੁਰਮੇਲ ਦੇ ਨਾਲ ਹੋਰ ਵੀ ਕਿਸੇ ਮਿਲੀ ਭੁਗਤ ਆ ਜਾਂ ਜਿਹੜੇ ਸਿਹਤ ਅਧਿਕਾਰੀਆਂ ਨੇ ਮਿਲੀ ਭੁਗਤ ਨਾਲ ਹੁਣ ਤੱਕ ਕੁਛ ਕੀਤਾ ਨਹੀਂ, ਉਹਨਾਂ ਸਾਰਿਆਂ ਦੀ ਜਾਂਚ ਕਰਕੇ, ਠੀਕ ਹੈ ਜੀ, ਜੋ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਤਾਂ ਕਿ ਅੱਗੇ ਭ੍ਰਿਸ਼ਟਾਚਾਰ ਲੋਕਾਂ ਨੂੰ ਨੱਥ ਪੈ ਸਕੇ।
ਪਰਚੀਆਂ ਵੀ ਜਾਲੀ ਬਣਾਈਆਂ ਗਈਆਂ?
ਪਰਚੀਆਂ ਬਣਾਈਆਂ ਸਰ ਜਾਲੀ। ਇਹਨਾਂ ਨੇ ਸਰ ਕੀ ਕੀਤਾ, ਰਿਸੈਪਸ਼ਨ ਇੱਕੋ ਹੀ ਸਾਈਕਲ ਉਹ ਆਪਣਾ ਕਲੈਕਸ਼ਨ ਸੈਂਟਰ ਆ ਇਹਨਾਂ ਦਾ ਬਠਿੰਡਾ ਹਸਪਤਾਲ 'ਚ।
ਕੀ ਕਿੱਥੇ?
ਤੇ ਹੋਰ? ਆਪਣਾ ਰਿਸੈਪਸ਼ਨ ਤੇ ਸਰ।
ਹਾਂਜੀ।
ਓਪੀਡੀ ਚ ਰਿਸੈਪਸ਼ਨ।
ਕੀ ਹੁੰਦਾ ਉੱਥੇ?
ਹਾਂ, ਉੱਥੇ ਸਾਰੇ ਕੀ ਕਰਦੇ ਆ, ਜਿਵੇਂ 420 ਰੁਪਏ ਮੈਡੀਕਲ ਦੀ ਫੀਸ ਹੁੰਦੀ ਹੈ ਗਵਰਨਮੈਂਟ ਇੰਪਲਾਈ ਦੀ, ਠੀਕ ਹੈ ਸਰ। ਤਿੰਨ ਰਸੀਦਾਂ ਹੁੰਦੀਆਂ, ਇੱਕ ਰੈੱਡ ਹੁੰਦੀ ਆ, ਇੱਕ ਯੈਲੋ ਜੋ ਕਿ ਲੋਕਾਂ ਨੂੰ ਦਿੱਤੀ ਜਾਂਦੀ ਆ, ਉਹਤੇ 420 ਭਰ ਲੈਂਦੇ ਆ। ਨੀਚੇ ਹੁੰਦੀ ਆ ਵਾਈਟ ਇੱਕ, ਉਹ ਆਪਦੇ ਕੋਲ ਰੱਖਣੀ ਹੁੰਦੀ ਆ, ਉਹ ਤੇ ਇਕੱਲੇ 20 ਰੁਪਏ ਭਰ ਲੈਂਦੇ ਆ। ਉਹ ਤੇ ਲਿਖ ਦਿੰਦੇ ਆ ਵੀ ਅੱਖਾਂ ਵਾਲੇ ਨੂੰ ਦਿਖਾਇਆ ਜਾਂ ਦੰਦਾਂ ਵਾਲੇ ਨੂੰ ਦਿਖਾਇਆ, ਠੀਕ ਹੈ ਜੀ। 400 ਰੁਪਏ ਜੇਬ 'ਚ, ਠੀਕ ਹੈ ਜੀ। ਲੋਕਾਂ ਨੂੰ ਪਰਚੀਆਂ ਦੇਤੀਆਂ, ਠੀਕ ਹੈ। ਲੋਕਾਂ ਨੂੰ ਐ ਹੁੰਦਾ ਵੀ ਚਲੋ ਸਾਨੂੰ ਪਰਚੀ ਮਿਲ ਗਈ 420 ਦੀ, ਠੀਕ ਹੈ ਜੀ। ਤੇ ਬਾਕੀ ਜਿਹੜੇ ਕੋਈ ਹੋਰ 200 ਵਾਲੇ ਮੈਡੀਕਲ ਹੁੰਦੇ ਆ, ਉਹਦੇ 'ਚ 20 ਰੁਪਏ ਭਰ ਲੈਂਦੇ ਆ। ਇਸ ਤਰ੍ਹਾਂ ਦੇ ਬਹੁਤ ਘਪਲੇ ਚੱਲਦੇ ਆ ਸਰ। ਬਾਕੀ ਵਿਜੀਲੈਂਸ ਜਾਂਚ ਚੱਲ ਰਹੀ ਆ, ਜ਼ਿਆਦਾ ਆਪਾਂ ਇਹਦੇ ਬਾਰੇ ਦੱਸ ਨਹੀਂ ਸਕਦੇ, ਸਾਰਾ ਕੁਝ ਸਾਹਮਣੇ ਆ ਜਾਊ 2-4 ਦਿਨਾਂ 'ਚ।